ਇਸ ਵੇਲੇ ਦੀ ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦਿਖਾ ਰਹੇ ਹਾਂ। ਮੁੱਲਾਂਪੁਰ ਗਰੀਬਦਾਸ ਦੇ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ, ਜਦੋਂ ਦੱਸਿਆ ਜਾ ਰਿਹਾ ਕਿ ਸਿਵਲ ਵਰਦੀ ਦੇ ਵਿੱਚ ਕੁਝ CIA ਸਟਾਫ ਦੇ ਪੁਲਿਸ ਅਫਸਰ ਜਦੋਂ ਗੁਪਤ ਸੂਚਨਾ ਆਧਾਰ ਦੇ ਉੱਤੇ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਕਿਸੇ ਜਗ੍ਹਾ ਰੇਡ ਕਰਨ ਆਏ ਸੀ, ਛਾਪਾ ਮਾਰਨ ਆਏ ਸੀ, ਉਹਨਾਂ ਨੂੰ ਕੋਈ ਗੁਪਤ ਸੂਚਨਾ ਮਿਲੀ ਸੀ। ਤਾਂ ਦੱਸਿਆ ਕਿ ਮੁੱਲਾਂਪੁਰ ਦੇ ਇੱਕ ਵਿਅਕਤੀ ਦੀ ਉਸ ਮੌਕੇ ਦਿਲ ਦਾ ਦੌਰਾ ਪੈਣ ਕਾਰਨ, ਅਟੈਕ ਕਾਰਨ ਮੌਤ ਹੋ ਗਈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਹਾਹਾਕਾਰ ਮਚ ਗਈ। ਪੂਰੇ ਇਲਾਕੇ ਦੇ ਲੋਕ ਇਕੱਠੇ ਹੋ ਗਏ, ਮੁੱਲਾਂਪੁਰ ਗਰੀਬਦਾਸ ਦੇ ਬਾਜ਼ਾਰ ਦੇ ਲੋਕ ਇਕੱਠੇ ਹੋ ਗਏ। ਤਾਂ ਇਸ ਮੌਕੇ ਤੁਸੀਂ ਦੇਖੋ, ਕਾਫੀ ਜਿਹੜੀ ਬਹਿਸਬਾਜ਼ੀ ਪੁਲਿਸ ਮੁਲਾਜ਼ਮਾਂ ਨਾਲ ਹੁੰਦੀ ਨਜ਼ਰ ਆ ਰਹੀ ਹੈ। ਤਾਂ ਕੁਝ ਪੁਲਿਸ ਮੁਲਾਜ਼ਮਾਂ ਨੂੰ ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਨੇ ਰੋਕ ਲਿਆ, ਜਿਸ ਤੋਂ ਬਾਅਦ ਜਾ ਕੇ ਹੋਰ ਸੀਨੀਅਰ ਪੁਲਿਸ ਅਫਸਰ ਮੌਕੇ ਤੇ ਆ ਗਏ, ਜਿਸ ਤੋਂ ਬਾਅਦ ਇਹ ਮਾਮਲਾ ਸ਼ਾਂਤ ਕਰਵਾਇਆ ਗਿਆ ਤੇ ਭਰੋਸਾ ਦਿਵਾਇਆ ਗਿਆ ਕਿ ਜੋ ਵੀ ਦੋਸ਼ੀ ਨੇ, ਭਾਵੇਂ ਕੋਈ ਪੁਲਿਸ ਅਫਸਰ ਹੈ, ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸੇ ਭਰੋਸੇ ਨੂੰ ਲੈ ਕੇ ਪਿੰਡ ਦੇ ਲੋਕ ਤੇ ਨਾਲ ਜੋ ਦੋਸ਼ੀ ਵਿਅਕਤੀ ਸੀ, ਦੱਸਿਆ ਕਿ ਉਹਨਾਂ ਨੂੰ ਸੀਨੀਅਰ ਪੁਲਿਸ ਅਫਸਰ ਮੁੱਲਾਂਪੁਰ ਥਾਣੇ ਦੇ ਵਿੱਚ ਲੈ ਆਏ, ਜਿਸ ਤੋਂ ਬਾਅਦ ਜਾ ਕੇ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਹੁਣ ਉਸ ਮ੍ਰਿਤਕ ਵਿਅਕਤੀ ਦੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਮਾਮਲਾ ਦਰਜ ਹੋਏਗਾ ਤੇ ਨਾਲ ਦੀ ਨਾਲ ਕਾਰਵਾਈ ਸ਼ੁਰੂ ਹੋਵੇਗੀ। ਇਸ ਤਰੀਕੇ ਦੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਦੂਜੇ ਪਾਸੇ ਇਹ ਤਸਵੀਰਾਂ ਤੁਹਾਨੂੰ ਮੁੱਲਾਂਪੁਰ ਗਰੀਬਦਾਸ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਜਾਂ ਫਿਰ ਜਿਸ ਤਰੀਕੇ ਨਾਲ ਸਾਤੋਂ ਸੂਤਰਾਂ ਤੋਂ, ਹਵਾਲੇ ਤੋਂ ਖਬਰ ਆਈ ਹੈ ਕਿ CIA ਸਟਾਫ ਨੂੰ ਕਿਸੇ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਜੋ ਜੂਆ ਸੱਟਾ ਚੱਲਦਾ ਹੈ, ਜਿਸ ਤੋਂ ਬਾਅਦ ਜਾ ਕੇ ਕੁਝ ਵਿਅਕਤੀ ਸੀ ਕਿ ਤਾਸ਼ ਖੇਡ ਰਹੇ ਸੀ। ਤਾਸ਼ ਖੇਡਦੇ ਹੋਏ ਉੱਪਰ ਹੀ ਜਿਹੜੇ CIA ਸਟਾਫ ਦੇ ਪੁਲਿਸ ਅਫਸਰ ਆ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਇੱਕ ਵਿਅਕਤੀ ਡਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੀ ਅਟੈਕ ਨਾਲ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸੂਤਰਾਂ ਤੋਂ, ਹਵਾਲੇ ਤੋਂ ਤੇ ਨਾਲ ਦੀਆਂ ਲੋਕਾਂ ਵੱਲੋਂ ਜੋ ਗੱਲਾਂ ਕਹੀਆਂ ਜਾ ਰਹੀਆਂ ਨੇ, ਤਾਂ ਉਹ ਤੁਹਾਨੂੰ ਗੱਲ ਪੂਰੀ ਦੱਸ ਰਹੇ ਹਾਂ। ਜਿਸ ਤਰੀਕੇ ਨਾਲ ਇਹ ਪੂਰਾ ਮਾਮਲਾ ਆਇਆ, ਇਸ ਮੌਕੇ ਤੋਂ ਦੇਖੋ ਕਾਫੀ ਹੰਗਾਮਾ ਲੋਕਾਂ ਵੱਲੋਂ ਹੋਇਆ ਹੈ ਤੇ ਨਾਲ ਦੀ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਵੀ ਹੋਇਆ ਹੈ। ਤੇ ਇਸੇ ਨੂੰ ਲੈ ਕੇ ਇਸ ਮੌਕੇ ਮੌਜੂਦ ਲੋਕਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਤੇ ਬੰਦੇ ਦੀ ਡੈਥ ਹੋਈ ਤਾਂ ਇਨਸਾਫ ਦਿਵਾਓ ਜੀ।
क्या दिक्कत है, क्या ਗੱਲ ਹੈ ਸਾਰੀ?
ਸਾਡੇ ਨਾ ਸੋਮਵਾਰ ਮਾਰਕੀਟ ਬੰਦ ਰਹਿੰਦੀ ਹੈ, ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜਾਂਦੇ ਆ। ਕੋਈ ਤਾਸ਼ ਖੇਡਦਾ, ਜਾਣ ਕਿੱਥੇ ਸਿਆਣੇ ਬਿਆਣੇ। ਤਾਂ ਇੱਕ ਸਿਵਲ ਪੁਲਿਸ ਵਾਲੇ ਮੇਰੇ ਮਾਸੜ ਨੂੰ ਧੱਕਾ ਮਾਰਿਆ ਐਂ ਕਰਕੇ, ਉਹਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਡੈਥ ਹੋ ਗਈ ਸਾਡੇ ਹੁਣ। ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ?
ਬਸ ਅੱਧਾ ਘੰਟਾ ਹੋ ਗਿਆ ਜੀ, ਅੱਧਾ ਪੌਣਾ ਘੰਟਾ। ਅੱਛਾ। ਜਦੋਂ ਅਸੀਂ ਆਵਾਜ਼ ਉਠਾਉਣ ਲੱਗੇ।
ਇਹ ਜਗ੍ਹਾ ਕਿਹੜੀ ਹੈ?
ਇਹ ਮੁੱਲਾਂਪੁਰ ਗਰੀਬਦਾਸ ਦਾ ਰਕਬਾ ਹੈ। ਹਾਂਜੀ।
ਅੱਛਾ, ਕਿਆ ਇਹ ਜਗ੍ਹਾ
ਮੁੱਲਾਂਪੁਰ ਕੇ ਮੇਨ ਬੱਸ ਸਟੈਂਡ ਦੇ ਪਿੱਛੇ ਸਾਡਾ ਫਾਰਮ ਛੋਟਾ ਜਿਹਾ, ਉੱਥੇ ਬਹਿ ਜਾਂਦੇ ਆਪਾਂ ਟਾਈਮ ਪਾਸ ਲਈ।
ਅੱਛਾ।
ਹਾਂਜੀ।
ਅੱਛਾ, ਮੌਕੇ ਤੇ ਕਿਆ ਹੋਇਆ? ਹਾਂਜੀ, ਕੀ ਗੱਲ ਹੈ, ਉਹ ਵੀ ਉਹਦੇ ਬਾਰੇ ਦੱਸੋ।
ਬਾਈ, ਉਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਰੇ ਤਾਸ਼ ਖੇਲਦੇ ਟਾਈਮ ਪਾਸ ਵਾਸਤੇ ਆ ਕੇ। ਕੋਈ ਜਿਨ੍ਹਾਂ ਦਾ ਹੈਗਾ ਉਹ ਬਹਿ ਗਿਆ ਨਾਲ, ਦੋ ਚਾਰ ਯਾਰ ਦੋਸਤ ਬਹਿ ਗਏ, ਹੋਰ ਖੇਲਣ ਦੇ ਨਾਲ ਬਹਿ ਕੇ ਟਾਈਮ ਪਾਸ ਵਾਸਤੇ। ਠੀਕ ਹੈ ਜੀ। ਆਏ ਸੀ ਇਹ ਸਟਾਫ ਵਾਲੇ, ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਤੋਂ, ਕਿਹੜੇ ਮਹਿਕਮੇ ਤੋਂ ਤਾਂ ਉਹਨੇ ਧੱਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਤਾਂ, ਉਹਨੂੰ ਹਾਰਟ ਅਟੈਕ ਆ ਗਿਆ। ਜਿਹੜੀ ਅਸੀਂ ਪਿੰਡ ਵਾਲੇ ਆਹ ਚਾਹੁੰਦੇ ਵੀ ਇਹ ਤੇ ਬੰਦੇ ਤੇ ਵੈਰੀਫਾਈ ਕਰਕੇ ਇਹਤੇ ਕਾਰਵਾਈ ਕਰੋ, ਇਹਦੇ 302 ਦਾ ਪਰਚਾ ਪਾ ਕੇ ਇਹਨੂੰ ਅੰਦਰ ਗੇਰੋ ਬੰਦੇ ਨੂੰ। ਨਹੀਂ,
ਜਿਹੜੇ ਇੱਥੇ ਜਿਸ ਟਾਈਮ ਬੰਦੇ ਦੀ
ਉਹ ਵੀ ਉਰੀ ਹੈ ਜੀ, ਜਿਹੜੇ ਮੌਕੇ ਤੇ ਸੀਗੇ ਜੀ। ਠੀਕ ਹੈ ਜੀ, ਬੰਦੇ ਤੁਰੰਤ ਇਹ ਪਰਚਾ ਪਾਓ, ਉਹਨੂੰ ਅੰਦਰ ਗੇਰੋ ਜੀ। ਸਾਡੀ ਮੰਗ ਆਹ ਹੈ ਜੀ, ਪਿੰਡ ਦੀ ਪੰਚਾਇਤ ਦੀ ਵੀ ਮੰਗ ਆਹੀ ਹੈ ਜੀ, ਪਿੰਡ ਦੇ ਵਾਸੀਆਂ ਦੀ ਮੰਗ ਆਹੀ ਹੈ ਜੀ।
ਪੰਚਾਇਤ ਮੈਂਬਰ ਕਿਹੜੇ ਕਿਹੜੇ ਆਏ?
ਪੰਚਾਇਤ ਸਾਰੀ ਪੰਚਾਇਤ ਉਰੇ ਹਾਜ਼ਰ ਹੈ ਜੀ। ਸਾਰੇ ਪਿੰਡ ਦੀ ਆਹੀ ਰਿਕੁਐਸਟ ਹੈ ਜੀ ਵੀ ਇਹਨਾਂ 'ਤੇ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਗੇਰੋ, 302 ਦਾ ਪਰਚਾ ਇਹਨਾਂ ਤੇ ਪਾਓ।
ਸਰ, ਕੀ ਗੱਲ ਹੋਈ ਹੈ? ਕਿਆ ਮਾਮਲਾ?
ਅਸੀਂ ਤੁਹਾਨੂੰ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਹਾਂ ਜੀ। ਥੋੜਾ ਜਿਹਾ ਸਾਨੂੰ ਇਹ ਜਿਹੜਾ ਹੈਗਾ ਸਿਚੁਏਸ਼ਨ ਕੰਟਰੋਲ ਕਰ।
ਫਾਦਰ ਸਾਹਿਬ ਹੈ ਬੱਬੂ, ਰਾਕੇਸ਼ ਕੁਮਾਰ ਸੋਨੀ।
ਅੱਛਾ।
ਹਾਂਜੀ।
ਤੁਸੀਂ ਬੇਟੇ ਹੈ?
ਹਾਂਜੀ।
ਮੈਂ ਨਾ ਉਹਨਾਂ ਦਾ, ਮੇਰੇ ਮਾਸੜ ਜੀ ਸੀ ਉਹ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ। ਐਕਚੁਅਲੀ ਇਹ ਨਾ ਸਾਰੇ ਜਣੇ ਬੈਠੇ ਹੁੰਦੇ, ਸੋਮਵਾਰ ਸਾਡੀ ਮਾਰਕੀਟ ਕਲੋਜ਼ ਹੁੰਦੀ ਹੈ, ਟਾਈਮ ਪਾਸ ਲਈ ਬੈਠੇ ਹੁੰਦੇ। ਸਾਡਾ ਕੋਈ, ਮੇਰਾ ਨਾਮ ਵਿਸ਼ਾਲ ਜੰਡ ਹੈ, ਸਾਡਾ ਕੋਈ ਇੱਥੇ ਅੱਡਾ ਨਹੀਂ ਹੈ, ਜੂਆ ਅਸੀਂ ਖਿਲਾਉਂਦੇ ਕੁਛ ਨਹੀਂ, ਸਾਡਾ ਆਪਣਾ ਫਾਰਮ ਹੈ, ਬਹਿੰਦੇ ਸ਼ਾਮ ਨੂੰ ਸਾਰੇ ਬਹਿ ਜਾਂਦੇ ਟਾਈਮ ਪਾਸ ਲਈ, ਸਭ ਆ ਕੇ ਇੱਥੇ ਬਹਿ ਜਾਂਦੇ। ਸਾਡਾ ਦਰਵਾਜ਼ਾ ਵੀ ਖੁੱਲ੍ਹਾ ਹੀ ਹੁੰਦਾ, ਕੋਈ ਨਹੀਂ ਦਰਵਾਜ਼ਾ ਬੰਦ, ਕੁਛ ਨਹੀਂ, ਨਾ ਕਿਸੇ ਨਾਲ ਕੋਈ ਵੀਡੀਓ ਹੈ, ਨਾ ਕੋਈ ਕਿਨੋਂ ਕਲਿੱਪ ਹੈ ਕਿ ਜੂਆ ਖੇਲਦੇ ਦੀ ਵੀਡੀਓ। ਸਿਰਫ 10 ਪੱਤੀ ਖੇਲਦੇ ਟਾਈਮ ਪਾਸ ਲਈ, 10 ਪੱਤੇ ਸਾਰੇ ਲੋਕ ਖੇਲਦੇ ਆ ਟਾਈਮ ਪਾਸ ਲਈ।
ਇੱਥੇ ਆਏ ਸੀ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦਾ ਨਾਮ ਕੀ ਹੈ?
ਰਾਕੇਸ਼ ਕੁਮਾਰ ਸੋਨੀ।
ਉਹ ਕੀ ਕਰ ਰਹੇ ਸੀ ਇੱਥੇ?
ਉਹ ਬੈਠੇ ਸੀ ਵੈਸੇ, ਟਾਈਮ ਪਾਸ ਲਈ ਬੈਠੇ ਸੀ।
ਅੱਛਾ।
ਹਾਂਜੀ।
ਮੌਤ ਕਿਸ ਤਰ੍ਹਾਂ ਹੋਈ?
ਮੌਤ ਐਕਚੁਅਲੀ ਸੋਮਵਾਰ ਛੁੱਟੀ ਸੀ, ਐਕਚੁਅਲੀ ਹੜਬੜਾਹਟ ਕਰਕੇ ਨਾ ਉਹ ਇੱਕ ਸਿਵਲੀਅਨ ਨੂੰ ਧੱਕਾ ਮਾਰਿਆ, ਉਹਨਾਂ ਦੇ ਮੌਕੇ ਤੇ ਹੀ ਡੈਥ ਹੋ ਗਈ। ਉਹ ਘਬਰ ਗਏ, ਗਨ ਦਿਖਾਈ ਏ ਤੇ ਘਬਰ ਗਏ।
ਅਟੈਕ ਹੋਇਆ?
ਅਟੈਕ ਹੋਇਆ, ਮੌਕੇ ਤੇ ਡੈਥ ਹੋ ਗਈ ਉਹਨਾਂ ਦੀ।
ਅੱਛਾ।
ਮੌਕੇ ਤੇ ਹੀ।
ਮੌਕੇ ਦੇ ਹਾਲਾਤ ਕੀ ਹੈ? ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਪੁਲਿਸ ਵੱਲੋਂ ਸਾਨੂੰ ਦਿਲਾਸੇ ਦਿਆ ਜਾ ਰਿਹਾ ਜੀ ਬਾਰ-ਬਾਰ ਕਿ ਅਸੀਂ ਕੁਝ ਕਰਦੇ ਹਾਂ, ਕੁਝ ਕਰਦੇ ਹਾਂ। ਸਾਨੂੰ ਨਹੀਂ ਪਤਾ ਕੀ ਹੋਏਗਾ ਜੀ।